ਲੋਕ ਸਭਾ ਚੋਣਾਂ ਤੋਂ ਪਹਿਲਾਂ ਬਹੁਤ ਹੀ ਜਿਹੜੀ ਸਿਆਸੀ ਹਲਚਲ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਜੂਨ ਦੇ ਵਿੱਚ ਜਿਹੜਾ ਇਲੈਕਸ਼ਨ ਨੇ ਤੇ ਬਹੁਤ ਵੱਡੇ ਜਿਹੜੇ ਝਟਕੇ ਆ ਪਾਰਟੀਆਂ ਨੂੰ ਜਿਹੜੇ ਲੱਗ ਰਹੇ ਨੇ। ਵੱਡੇ ਵੱਡੇ ਜਿਹੜੇ ਚਿਹਰੇ ਸੀ ਉਹ ਪਾਰਟੀਆਂ ਛੱਡ ਕੇ ਦੂਸਰੀਆਂ ਪਾਰਟੀਆਂ ਜਿਹੜੀਆਂ ਜੁਆਇਨ ਕਰ ਰਹੇ ਨੇ। ਇਸ ਟਾਈਮ ਦੀ ਜਿਹੜੀ ਬਹੁਤ ਵੱਡੀ ਖਬਰ ਜਲੰਧਰ ਤੋਂ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ। ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਜਲੰਧਰ ਤੋਂ ਸ਼ੀਤਲ ਰਾਗ ਵੈਸਟ ਤੋਂ ਵਿਧਾਇਕ ਸਨ, ਉਹਨਾਂ ਨੇ ਜਿਹੜਾ ਆਪਣਾ ਫੇਸਬੁੱਕ ਤੇ ਇੱਕ ਪੋਸਟ ਪਾ ਕੇ ਜਿਹੜਾ ਵਾ ਆਪਣਾ ਅਸਤੀਫਾ ਜਿਹੜਾ ਵਾ ਉਹ ਦੇ ਦਿੱਤਾ ਪਾਰਟੀ ਤੋਂ। ਸ਼ੀਤਲ ਰਾਗ ਨੇ ਆਪਣੀ ਪਾਰਟੀ ਦਾ ਜਿਹੜਾ ਅਸਤੀਫਾ ਦਿੱਤਾ ਵਾ, ਉਹ ਆਪਣੀ ਪੋਸਟ ਪਾਈ, ਇਹ ਲਿਖਿਆ ਕਿ ਮੈਂ ਆਮ ਆਦਮੀ ਪਾਰਟੀ ਦੀ ਸਾਰੀ ਜ਼ਿੰਮੇਵਾਰੀਆਂ ਤੋਂ ਆਪਣਾ ਜਿਹੜਾ ਅਸਤੀਫਾ ਦਿੰਦਾ ਹਾਂ। ਇੱਕ ਬਹੁਤ ਵੱਡਾ ਝਟਕਾ ਜਿਹੜਾ ਵਾ ਲੋਕ ਸਭਾ ਚੋਣਾਂ ਤੋਂ ਜਿਹੜਾ ਵਾ ਇੱਕ ਆਮ ਆਦਮੀ ਪਾਰਟੀ ਨੂੰ ਲੱਗਾ। ਦੂਸਰੇ ਪਾਸੇ ਜਿਹੜੇ ਇਹਨਾਂ ਦੇ ਇੱਕ MP sushil kumar rinku, ਉਹਨਾਂ ਵੱਲੋਂ ਵੀ ਇੱਕ ਬਹੁਤ ਵੱਡਾ ਝਟਕਾ ਇੱਕ ਲੱਗਣ ਜਾ ਰਿਹਾ ਹੈ ਆਮ ਆਦਮੀ ਪਾਰਟੀ ਨੂੰ। ਜਲੰਧਰ ਤੋਂ ਉਹਨਾਂ ਦੀਆਂ ਚਰਚਾਵਾਂ ਚੱਲ ਰਹੀਆਂ ਬੀਜੇਪੀ ਦੇ ਵਿੱਚ ਜਾਣ ਨੂੰ। ਕਿਉਂ ਐਸਾ ਜਿਹੜਾ ਵਾ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਆ ਟਿਕਟ ਦਿੱਤੀ ਗਈ ਆ ਦੁਬਾਰਾ ਜਿਹੜੀ sushil kumar rinku ਨੂੰ, ਜਿਹੜੀ ਪਹਿਲਾਂ ਵੀ ਕਾਂਗਰਸ ਜਿਹੜੀ ਛੱਡ ਕੇ ਉਹ ਬੀਜੇਪੀ, ਜਿਹੜਾ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀਗੀ ਇਹਨਾਂ ਨੇ, ਜਿਹੜਾ ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜਾ ਜਲੰਧਰ ਤੋਂ ਜਿਹੜਾ ਇਹਨਾਂ ਨੂੰ ਸੀਟਾਂ ਜਿਹੜੀ ਵੋਟਾਂ ਜਿਹੜੀਆਂ ਪਈਆਂ ਸੀਗੀਆਂ, ਪਰ ਹੁਣ ਦੁਬਾਰਾ ਜਿਹੜਾ ਵਾ ਚਰਚਾਵਾਂ ਬਹੁਤ ਤੇਜ਼ ਹੋ ਗਈਆਂ। ਜਲੰਧਰ ਤੋਂ ਜਿਹੜੀਆਂ ਵਾ ਉਹ ਬੀਜੇਪੀ ਦੇ ਵਿੱਚ ਜਾਣ ਦੀਆਂ ਜਿਹੜੀਆਂ ਚਰਚਾਵਾਂ ਹੋ ਰਹੀਆਂ ਵਾ। ਕੱਲ ਵੀ ਇੱਕ ਬਹੁਤ ਵੱਡੀ ਜਿਹੜੀ ਖਬਰ ਸੀ ਲੁਧਿਆਣੇ ਤੋਂ, ਰਵਨੀਤ ਸਿੰਘ ਬਿੱਟੂ ਜਿਹੜੇ ਵਾ ਐਮਪੀ ਕਾਂਗਰਸ ਤੋਂ, ਜਿਹੜੇ ਬਹੁਤ ਵੱਡੇ ਬੇਅੰਤ ਸਿੰਘ ਦੇ ਜਿਹੜੇ ਪੋਤੇ, ਉਹਨਾਂ ਦਾ ਜਿਹੜਾ ਵਾ ਉਹ ਉਹਨਾਂ ਨੇ ਬੀਜੇਪੀ ਜਿਹੜੀ ਜੁਆਇਨ ਕਰ ਲਈ। ਕਿਉਂ ਜਿਹੜੀ ਹੈ ਬੀਜੇਪੀ ਜੁਆਇਨ ਕਰ ਰਹੇ? ਕੀ ਇਹਨਾਂ ਨੂੰ ਜਿਹੜਾ ਕੀ ਡਰ ਸਤਾ ਰਿਹਾ ਕਿ ਈਡੀ ਦੀ ਜਿਹੜੀ ਰੇਡ ਪਈ ਆ ਦਿੱਲੀ ਦੇ ਵਿੱਚ, ਆਮ ਆਦਮੀ ਪਾਰਟੀ ਦੇ ਕਨਵੀਨਰ ਜਿਹੜੇ ਆ ਅਰਵਿੰਦ ਕੇਜਰੀਵਾਲ, ਜਿਹੜਾ ਸ਼ਰਾਬ ਘੁਟਾਲੇ ਦੇ ਵਿੱਚ ਉਹਨਾਂ ਨੂੰ ਈਡੀ ਵੱਲੋਂ ਜਿਹੜਾ ਵਾ ਉਹ ਅਰੈਸਟ ਕੀਤਾ ਗਿਆ। ਕਿਉਂ ਜਿਹੜੀਆਂ ਹੁਣ ਇਹ ਜਿਹੜੀਆਂ ਵਾ ਪਾਰਟੀਬਾਜੀ ਦੇ ਜਿਹੜੇ ਬੀਜੇਪੀ ਜੁਆਇਨ ਕੀਤੀ, ਲੋਕਾਂ ਨੇ ਇਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਜਿਹੜਾ ਵਿਸ਼ਵਾਸ ਕੀਤਾ ਸੀ, ਪਰ ਹੁਣ ਕੀ ਇੱਕ ਆਮ ਆਦਮੀ ਪਾਰਟੀ ਦੀ ਹਵਾ ਸੀ, ਕਿਤੇ ਨਾ ਕਿਤੇ ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ ਦੇ ਉੱਤੇ ਵੀ ਜਿਹੜੇ ਇਲਜ਼ਾਮ ਲੱਗ ਰਹੇ ਨੇ। ਹੁਣ ਕਿਤੇ ਨਾ ਕਿਤੇ ਇਹ ਲੱਗ ਰਿਹਾ ਕਿ ਬੀਜੇਪੀ ਦਾ ਸ਼ਾਇਦ ਡਰ ਸਤਾ ਰਿਹਾ ਕਿ ਸ਼ਾਇਦ ਸਾਡੇ ਜਿਹੜੀਆਂ ਪੁਰਾਣੇ ਜਿਹੜੇ ਕੇਸ ਚੱਲਦੇ ਉਹ ਖੁੱਲ੍ਹ ਨਾ ਜਾਣ, ਇਸ ਕਰਕੇ ਉਹ ਬੀਜੇਪੀ ਦੀ ਜਿਹੜੀ ਆ ਉਹ ਜੁਆਇਨਿੰਗ ਜਿਹੜੀ ਚੱਲ ਰਹੀ ਆ। ਹੁਣ ਸ਼ੀਤਲ ਰਾਗ ਜਿਹੜੀ ਆ, ਜਿਹੜੇ ਜਲੰਧਰ ਤੋਂ ਵਿਧਾਇਕ ਨੇ, ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਝਟਕਾ ਵਾ ਉਹ ਆਮ ਆਦਮੀ ਪਾਰਟੀ ਨੂੰ ਦਿੱਤਾ। ਇਲੈਕਸ਼ਨਾਂ ਤੋਂ ਪਹਿਲਾਂ ਜਿਹੜਾ ਇੱਕ ਝਟਕਾ ਜਿਹੜਾ ਉਹ ਦਿੱਤਾ ਗਿਆ ਵਾ। ਉਹਨਾਂ ਨੇ ਇੱਕ ਪੋਸਟ ਜਿਹੜੀ ਪਾ ਕੇ ਜਿਹੜਾ ਵਾ ਉਹ ਆਪਣੇ ਅਸਤੀਫੇ ਦਾ ਜਿਹੜਾ ਜ਼ਿਕਰ ਕੀਤਾ ਵਾ, ਜਲੰਧਰ ਤੋਂ ਮੈਂ ਆਮ ਆਦਮੀ ਪਾਰਟੀ ਦੀ ਸਾਰੀ ਜ਼ਿੰਮੇਵਾਰੀਆਂ ਤੋਂ ਆਪਣਾ ਜਿਹੜਾ ਅਸਤੀਫਾ ਦਿੰਦਾ। ਇੱਕ ਬਹੁਤ ਵੱਡੀ ਜਿਹੜੀ ਖਬਰ ਜਲੰਧਰ ਤੋਂ ਜਿਹੜੀ ਆ ਆਮ ਆਦਮੀ ਪਾਰਟੀ ਨੂੰ ਜਿਹੜਾ ਝਟਕਾ ਲੱਗਾ, ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿਹੜਾ ਇੱਕ ਬਹੁਤ ਵੱਡਾ ਝਟਕਾ ਵਾ ਆਮ ਆਦਮੀ ਪਾਰਟੀ ਨੂੰ ਜਿਹੜਾ ਜਲੰਧਰ ਦੇ ਵਿੱਚ ਜਿਹੜਾ ਉਹ ਲੱਗ ਚੁੱਕਾ ਵਾ। ਹੁਣ ਦੇਖਣਾ ਹੋਏਗਾ ਕਿ ਜਿਹੜੀ BJP ਵੱਲੋਂ ਜਿਹੜੀ ਟਿਕਟ ਆ ਉਹ ਕਿਸ ਨੂੰ ਜਿਹੜੀ ਦਿੱਤੀ ਜਾਂਦੀ ਹੈ। ਜਲੰਧਰ ਤੋਂ sushil kumar rinku ਦੀਆਂ ਵੀ ਜਿਹੜੀਆਂ ਵਾ ਚਰਚਾਵਾਂ ਚੱਲ ਰਹੀਆਂ ਕਿ ਸ਼ਾਇਦ BJP ਵੱਲੋਂ ਜਿਹੜਾ sushil kumar rinku ਨੂੰ ਜਿਹੜੀ ਆ ਉਹ ਟਿਕਟ ਦੇ ਦਿੱਤੀ ਜਾ ਸਕਦੀ ਹੈ, ਪਰ ਹੁਣ ਦੇਖਣਾ ਹੋਏਗਾ ਕਿ ਜਲੰਧਰ ਦਾ ਜਿਹੜੀ ਟੱਕਰ ਆ ਉਹ ਕੌਣ ਦੇ ਸਕਦਾ ਵਾ। ਦੂਸਰੇ ਪਾਸੇ ਚਰਚਾਵਾਂ ਚੱਲ ਰਹੀਆਂ ਕਿ ਕਾਂਗਰਸ ਤੋਂ ਜਿਹੜੇ ਚਰਨਜੀਤ ਚੰਨੀ ਆ ਜਿਹੜੇ ਜਲੰਧਰ ਤੋਂ ਆਉਣੀ ਦੀਆਂ ਕਾਫੀ ਚਰਚਾਵਾਂ ਚੱਲ ਰਹੀਆਂ ਕਿ ਜਿਹੜੀ ਇਹ ਟਿਕਟ ਜਿਹੜੀ ਆ ਉਹ ਚਰਨਜੀਤ ਚੰਨੀ ਨੂੰ ਜਿਹੜੀ ਉਹ ਦੇ ਸਕਦੇ। ਦੇਖਣਾ ਹੋਗਾ ਕਿ ਇੱਕ ਬਹੁਤ ਵੱਡੀ ਜਿਹੜੀ ਟੱਕਰ ਆ ਉਹ ਜਲੰਧਰ ਤੋਂ ਜਿਹੜੀ ਹੋ ਸਕਦੀ ਆ। ਉਧਰ ਚਰਚਾ ਹੈ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਸਾਂਸਦ ਆ ਸੁਸ਼ੀਲ ਕੁਮਾਰ, ਜਲੰਧਰ ਵੈਸਟ ਤੋਂ ਵਿਧਾਇਕ sheetal angural ਅੱਜ ਭਾਜਪਾ ਵਿੱਚ ਸ਼ਾਮਲ ਜਿਹੜੇ ਹੋ ਸਕਦੇ ਆ। ਰਿੰਕੂ ਪੰਜਾਬ ਆਪ ਦੇ ਇਕਲੌਤੇ ਸਾਂਸਦ ਜਿਹੜੇ ਮੈਂਬਰ ਸੀਗੇ, ਇੱਕ ਕਾਂਗਰਸ ਛੱਡ ਕੇ ਜਿਹੜਾ ਉਹਨਾਂ ਨੇ ਰਿੰਕੂ ਨੇ ਜਿਹੜੀ ਆ ਉਹ ਆਪ ਜਿਹੜੀ ਜੁਆਇਨ ਕੀਤੀ ਸੀ। ਲੋਕਾਂ ਨੇ ਇੱਕ ਵਿਸ਼ਵਾਸ ਸੀਗਾ ਉਹਨਾਂ ਦੇ ਉੱਤੇ ਕਿ ਚਲੋ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਆ sushil kumar rinku ਨੂੰ ਜਿਹੜਾ ਦਿੱਤਾ ਜਾਵੇ, ਪਰ ਕਿਤੇ ਨਾ ਕਿਤੇ ਲੋਕਾਂ ਦੇ ਜਿਹੜੇ ਵਿਸ਼ਵਾਸਘਾਤ ਜਿਹੜਾ ਵਾ ਇਹ ਪਾਰਟੀ ਜਿਹੜੇ ਲੋਕ ਆ ਉਹਨਾਂ ਦੇ ਨਾਲ ਕਰਦੇ। ਹੁਣ ਦੇਖਣਾ ਹੋਵੇਗਾ ਕਿ ਜਿਹੜਾ ਸਿੱਟੇ ਆ ਕੀ ਨਿਕਲ ਕੇ ਆਉਂਦੇ ਨੇ। ਇਸ ਤੋਂ ਪਹਿਲਾਂ ਵੀ ਰਿੰਕੂ ਨੇ ਭਾਜਪਾ ਵਿੱਚ ਸ਼ਾਮਲ ਹੋਣ ਦੀ ਚਰਚਾ ਜਿਹੜੀ ਨਕਾਰ ਦਿੱਤੀ ਸੀਗੀ, ਪਰ ਉਦੋਂ ਉਹਨਾਂ ਨੇ ਇਨਕਾਰ ਕਰ ਦਿੱਤਾ, ਪਰ ਉਹਨਾਂ ਨੇ ਹੁਣ ਮੁੜ ਜਲੰਧਰ ਤੋਂ ਲੋਕ ਸਭਾ ਚੋਣਾਂ ਲਈ ਉਮੀਦਵਾਰ ਬਣਾਇਆ ਜਾ ਸਕਦਾ ਵਾ। ਸੂਤਰਾਂ ਅਨੁਸਾਰ ਰਿੰਕੂ ਨੂੰ ਅੱਜ ਸਵੇਰੇ ਹੀ ਜਲੰਧਰ ਤੋਂ ਦਿੱਲੀ ਵਿੱਚ ਰਵਾਨਾ ਹੋ ਗਏ। ਰਿੰਕੂ ਭਾਜਪਾ ਹਾਈਕਮਾਂਡ ਦੀ ਪ੍ਰਧਾਨਗੀ ਹੇਠ ਸ਼ਾਮ 4 ਵਜੇ ਵੀ ਸ਼ਾਮਲ ਹੋ ਸਕਦੇ ਨੇ। ਇਸ ਤੋਂ ਭਾਜਪਾ ਦਫ਼ਤਰ ਵਿਖੇ ਪ੍ਰੋਗਰਾਮ ਰੱਖਿਆ ਗਿਆ ਸੀ। ਭਾਜਪਾ ਨਾਲ ਜੁੜੇ ਸੂਤਰਾਂ ਦਾ ਕਹਿਣਾ ਹੈ ਕਿ ਰਿੰਕੂ ਜਲੰਧਰ ਸੀਟ ਤੋਂ ਵੀ ਜਿਹੜਾ ਉਮੀਦਵਾਰ ਹੋਣਗੇ। ਉਹਨਾਂ ਦੇ ਨਾਲ ਹੀ ਜਲੰਧਰ ਪੱਛਮੀ ਤੋਂ ਵਿਧਾਇਕ sheetal angural ਦਾ ਨਾਂ ਵੀ ਚਰਚਾ ਵਿੱਚ ਹੈ। ਦੂਜੇ sheetal angural ਨੇ ਕੁਝ ਸਮਾਂ ਪਹਿਲਾਂ ਫੇਸਬੁੱਕ ਤੇ ਇੱਕ ਪੋਸਟ ਜਿਹੜੀ ਸਾਂਝੀ ਕੀਤੀ ਕਿ ਮੈਂ ਜਿਹੜਾ ਆਪਣੇ ਜਿਹੜੇ ਸਾਰੇ ਆਮ ਆਦਮੀ ਦੇ ਜਿਹੜੇ ਪਾਰਟੀ ਉਹਨਾਂ ਤੋਂ ਜਿਹੜਾ ਮੈਂ ਅਸਤੀਫਾ ਦੇ ਚੁੱਕਾ। sheetal angural BJP ਵਿੱਚ ਸ਼ਾਮਲ ਹੋ ਸਕਦੇ ਸਨ। ਦੱਸ ਦਈਏ ਕਿ ਪਹਿਲਾਂ ਇਹ ਗੱਲ ਸਾਹਮਣੇ ਆਈ ਸੀ ਕਿ ਰਿੰਕੂ ਆਮ ਆਦਮੀ ਪਾਰਟੀ ਜਿਹੜੇ ਛੱਡ ਕੇ ਭਾਜਪਾ ਵਿੱਚ ਸ਼ਾਮਲ ਹੋਣਗੇ। ਰਿੰਕੂ ਨੇ ਉਦੋਂ ਨਾ ਕਰ ਦਿੱਤੀ ਸੀ। sheetal angural sushil kumar rinku ਪਿਛਲੇ ਸਾਲ ਜਲੰਧਰ ਹੋਈਆਂ ਜਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਸ਼ਾਮਲ ਹੋਏ। ਇਹਨਾਂ ਨੂੰ ਇੱਕ ਬਹੁਤ ਵੱਡੀ ਹਾਰ ਜਿਹੜੀ ਹੋਈ ਸੀ, ਜਿਹੜੀ ਚੌਧਰੀ ਪਰਿਵਾਰ ਦੀ ਜਿਹੜੀ ਸੰਤੋਖ ਸਿੰਘ ਚੌਧਰੀ ਜਿਹੜੇ ਵਾਈਫ ਸੀ ਉਹਨਾਂ ਨੂੰ ਹਰਾ ਕੇ ਜਿਹੜਾ ਵਾ ਇਹਨਾਂ ਨੇ ਜਿਹੜੀ ਜਿੱਤ ਹਾਸਲ ਕੀਤੀ। ਹੁਣ ਦੇਖਣਾ ਹੋਏਗਾ ਕਿ ਲੋਕਾਂ ਨੇ ਇਹਨਾਂ ਨੂੰ ਚੁਣਿਆ ਸੀਗਾ, ਹੁਣ ਲੋਕਾਂ ਦੇ ਵੱਲੋਂ ਜਿਹੜਾ ਇਹਨਾਂ ਨੂੰ ਚੁਣ ਕੇ ਜਿਹੜਾ ਉੱਥੇ ਭੇਜਿਆ ਗਿਆ ਸੀਗਾ ਤੇ ਹੁਣ ਲੋਕਾਂ ਦੇ ਵੱਲੋਂ ਇਹ ਦੇਖਣਾ ਹੋਗਾ ਕਿਵੇਂ ਇਹਨਾਂ ਨੂੰ ਦੇਖਦੇ ਨੇ, BJP ਸ਼ਾਮਲ ਹੁੰਦੇ ਨੇ, ਕੀ ਇਹਨਾਂ ਨੂੰ ਡਰ ਸਤਾ ਰਿਹਾ ਜਾਂ ਕੀ ਹੋ ਰਿਹਾ ਕਿ ਈਡੀ ਵੱਲੋਂ ਰੇਡਾਂ ਪੈ ਰਹੀਆਂ। ਜਿਹੜੇ ਆਮ ਆਦਮੀ ਦੇ ਜਿਹੜੇ ਕਨਵੀਨਰ ਅਰਵਿੰਦ ਕੇਜਰੀਵਾਲ ਨੂੰ ਵੀ ਜਿਹੜਾ ਚੱਕ ਕੇ ਜਿਹੜਾ ਵਾ ਉਹ ਅੰਦਰ ਕਰ ਦਿੱਤਾ ਜੇਲ੍ਹ ਤੋਂ। ਉਹਨਾਂ ਨੇ ਸਰਕਾਰ ਚਲਾਉਣ ਦਾ ਕਿਹਾ ਸੀ, ਹੁਣ ਜੇਲ੍ਹ ਦੇ ਵਿੱਚੋਂ ਹੀ ਉਹ ਜਿਹੜੇ ਆਰਡਰ ਦੇ ਰਹੇ ਨੇ। ਹੁਣ ਦੇਖਣਾ ਹੋ ਗਿਆ ਕਿ ਅੱਗੇ ਜਿਹੜੇ ਸਿੱਟੇ ਕੀ ਨਿਕਲ ਕੇ ਆਉਂਦੇ ਨੇ। ਹੁਣ ਕੱਲ BJP ਦੇ ਵਿੱਚ ਜਿਹੜਾ ਹਰਮੀਤ ਸਿੰਘ ਬਿੱਟੂ ਵੀ ਜਿਹੜੇ ਸ਼ਾਮਲ ਹੋਏ ਨੇ। ਹੁਣ ਇੱਕ ਬਹੁਤ ਵੱਡੀਆਂ ਜਿਹੜੇ ਝਟਕੇ ਜਿਹੜੇ ਆਮ ਆਦਮੀ ਪਾਰਟੀ ਨੂੰ ਜਿਹੜੇ ਆ ਉਹ ਲੱਗ ਰਹੇ ਨੇ।
ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਜਾ ਰਹੇ ਨੇ, ਕਾਂਗਰਸ ਜਿਹੜੇ ਛੱਡ ਕੇ ਆਪ ਦੇ ਵਿੱਚ ਜਾ ਰਹੇ ਨੇ, ਬੀਜੇਪੀ ਦੇ ਵਿੱਚ ਜਾ ਰਹੇ ਨੇ, ਕਿਉਂਕਿ ਇਸ ਵਾਰ ਵੀ ਅਮਿਤ ਸ਼ਾਹ ਨੇ ਨਾਅਰਾ ਲਗਾਇਆ ਕਿ ਇਸ ਵਾਰ ਆਪ ਨੂੰ ਜਿਹੜਾ ਝਟਕਾ ਦਿੱਤਾ ਆ। ਅਮਿਤ ਸ਼ਾਹ ਵੱਲੋਂ ਕਿਹਾ ਗਿਆ ਸੀਗਾ ਕਿ ਇਸ ਵਾਰ ਬੀਜੇਪੀ 500 ਪਾਰ। ਹੁਣ ਇਸੇ ਤਰ੍ਹਾਂ ਲੱਗਦਾ ਹੈ ਕਿ ਸ਼ਾਇਦ ਇਸ ਵਾਰ ਬੀਜੇਪੀ 500 ਤੋਂ ਪਾਰ ਹੋ ਸਕਦਾ ਹੈ, ਜਿਵੇਂ ਕਿ ਇਹਨਾਂ ਦੇ ਜਿਹੜੇ ਵਿਧਾਇਕ ਐਮਪੀ ਨੇ ਜਿਹੜੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਛੱਡ ਕੇ ਉਹ ਬੀਜੇਪੀ ਦੇ ਵਿੱਚ ਜਿਹੜਾ ਵਾ ਉਹ ਜੁਆਇਨ ਕਰ ਰਹੇ ਨੇ। ਹੁਣ ਦੇਖਣੇ ਹੋਏ ਕਿ ਸਿੱਟੇ ਕੀ ਜਲੰਧਰ ਦੀ ਜਿਹੜੀ ਟੱਕਰ ਵਿੱਚ ਕੀ ਜਿਹੜੇ ਸਿੱਟੇ ਨਿਕਲ ਕੇ ਆਉਂਦੇ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਆਪਣੇ ਜਿਹੜੇ ਕਮੈਂਟ ਕਰਕੇ ਜ਼ਰੂਰ ਦੱਸਿਓ, ਕੋਈ ਇਸੇ ਤਰ੍ਹਾਂ ਦੀਆਂ ਖਬਰਾਂ ਤੁਹਾਡੇ ਨਾਲ ਹੋਰ ਲੈ ਕੇ ਹਾਜ਼ਰ ਹੋਵਾਂਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।